ਨਾਲ ਕੁੰਡੀਆਂ ਮੇਲ ਦਿੰਦਾ, ਮਗਰੋਂ ਵੀ ਜਦੋਂ ਮਗਰ ਨੂੰ ਕਰਦਾ ਉਦੋਂ ਵੀ ਕੰਨ ਜੁੜਦੇ। ਸਵਾਗਤ ਆ ਅੱਜ ਦੇ ਬਲੌਗ ਵਿੱਚ। ਤਰੀਕ ਅੱਜ 24 ਜੂਨ 2024 ਤੇ ਅੱਜ ਜਿਹੜੇ ਫਾਰਮ ਤੇ ਜਾਨਵਰ ਉਪਲਬਧ ਆ ਉਹਨਾਂ ਦੀ ਵੀਡੀਓ ਦਵਾਂਗੇ। ਬਾਬਾ ਰੱਖੇ ਸੁੱਖ ਤੇ ਚਾਰ ਜਾਨਵਰ ਅੱਜ ਰਾਤ ਨੂੰ ਹਜੇ ਹੋਰ ਆਉਣੇ ਆ। ਸਾਰਿਆਂ ਤੋਂ ਪਹਿਲਾਂ ਸ਼ੁਰੂਆਤੀ ਕਰਦੇ ਆ ਗੁਰਦਿੱਤ ਤੋਂ। ਆਉਣ ਵਾਲੇ ਟਾਈਮ ਦਾ ਆਪਣੇ ਫਾਰਮ ਦੀ ਸ਼ਾਨ ਆ। 2 ਸਾਲ ਦਾ ਹੋਇਆ ਬੱਚਾ, 65 ਇੰਚ ਹਾਈਟ ਹੋ ਗਈ ਤੇ ਛੱਡਣ ਲੱਗ ਗਿਆ ਨਾ। ਤੇ ਆਹ ਘੋੜੀ ਤੋਂ ਸਾਰਿਆਂ ਤੋਂ ਪਹਿਲਾਂ ਸ਼ੁਰੂਆਤ ਕਰਦੇ ਆ। 61 ਇੰਚ ਦੀ ਮਾਰਵਾੜੀ ਘੋੜੀ ਹੈ, ਜੈਰਾਜ ਤੋਂ ਹੁਣੀ ਜੰਪ ਦੇ ਕੇ ਹਟਿਆ। ਗਰਦਨ ਗੁਰਦਨ ਦੇਖੋ ਕਿੰਨੀ ਚੰਗੀ ਆ ਤੇ ਮੱਥੇ ਫੁੱਲ ਆ, ਸਾਰੀ ਜੈਡ ਬਲੈਕ ਆ ਘੋੜੀ। ਚਾਲ ਚੂਲ ਦੀ ਵੀ ਚੰਗੀ, ਲੈਂਥ ਲੂੰਥ ਚੱਲ ਚੰਗੀ। ਆਪਣੇ ਜੈਰਾਜ ਤੋਂ ਮੱਥੇ ਪਟੇ ਦਾ, ਬਲੇਜ ਦਾ, ਮੱਥੇ ਬਲੇਜ ਦਾ ਬੱਚਾ ਦਿੱਤਾ ਸੀ, ਬਹੁਤ ਜ਼ਿਆਦਾ ਚੰਗਾ ਬੱਚਾ ਹੋ ਗਿਆ ਸੇਲ। ਤੇ ਹੁਣ ਦੁਬਾਰਾ ਆਪਣੇ ਉਹ ਤੋਂ ਭਰਾਈ ਆ, ਸਾਰੀ ਆਪਣੇ ਕੋਲ ਫੋਟੋ ਵੀਡੀਓ ਪਈ ਆ। ਉਸ ਤੋਂ ਬਾਅਦ 2 ਨੰਬਰ ਤੇ ਦਿੰਨੇ ਆਪਾਂ ਡਿਟੇਲ ਆ ਘੋੜੀ ਦੀ। ਚੰਬੀ ਗੱਬਣ ਘੋੜੀ ਦੇ, ਭੁਲੇਖਾ ਨਾ ਖਾ ਜਾਓ, 10 ਮਹੀਨਿਆਂ ਦੀ ਗੱਬਣ ਨਹੀਂ, ਗੱਬਣ ਜ਼ਰੂਰ ਆ ਪਰ ਗੱਬਣ 35 ਦਿਨਾਂ ਦੀ ਆ, 35 ਤੋਂ 37 ਦਿਨਾਂ ਦੀ ਗੱਬਣ ਆ। ਕੰਨ ਕੁੰਨ ਦੀ ਸੁਨੱਖੀ ਆ, 60 ਇੰਚ ਹਾਈਟ ਆ, ਵਾਲ ਭੌਰੀਆਂ ਦੀ ਸਾਫ਼ ਆ ਤੇ ਰੇਟ ਜਾਇਜ਼ ਆ। ਇੰਨਾ ਸੋਚੋ ਗੱਬਣ ਕਰਕੇ ਰੇਟ ਜ਼ਿਆਦਾ ਉੱਚਾ ਹੋ ਜੂ। ਤੇ ਵਛੇਰਾ ਤੇ ਵਛੇਰੀ ਲਿਆਓ ਚੋਬਰੋ ਕੱਢ ਕੇ, ਤੁਹਾਨੂੰ ਵਛੇਰਾ ਤੇ ਵਛੇਰੀ ਵੀ ਦਿਖਾਉਂਦੇ ਆ। ਮੋਰ ਤੇ ਮੋਰਨੀ, ਮੋਰ ਤੇ ਮੋਰਨੀ ਕੱਢੋ ਉਧਰੋਂ ਬਾਹਰ। ਤੇ ਦੋਸਤੋ ਆਹ ਘੋੜੀ ਹੈ ਜੀ, 60 ਕੁ ਇੰਚ ਹਾਈਟ ਦੀ ਹੈ, ਮੌਕੇ ਤੇ ਖਾਲੀ ਆ, ਮੱਥੇ ਆ ਤੇ ਬਲੇਜ ਆ। ਕੰਨ ਕੁੰਨ ਦੀ ਚੰਗੀ ਆ, ਬਰੀਕੀ ਬਰੂਕੀ ਵੀ ਸੋਹਣੀ ਆ, ਬਲੇਜ ਸੋਹਣਾ ਤੇ ਬਾਲ ਭੌਰੀ ਸਾਫ ਆ, ਮੌਕੇ ਖਾਲੀ, ਤੁਰਦੀ ਤੁਰਦੀ ਸੋਹਣੀ ਆ। ਇਹ ਦੇਖ ਸਕਦੇ ਆ ਤੁਸੀਂ। ਦੇਖੋ ਵਛੇਰਾ 3.5 ਮਹੀਨੇ ਦਾ ਹੋਇਆ, ਮੱਥੇ ਪਟੇ ਦਾ, ਕੰਨ ਕੁੰਨ ਦੇਖੋ ਕਿੰਨਾ ਜ਼ਿਆਦਾ ਚੰਗਾ ਲੱਗਿਆ ਹੋਇਆ ਤੇ ਕੁੰਡੀਆਂ ਨਾਲ ਕੁੰਡੀਆਂ ਮੇਲ ਦਿੰਦਾ। ਮਗਰੋਂ ਵੀ ਜਦੋਂ ਮਗਰ ਨੂੰ ਕਰਦਾ ਉਦੋਂ ਵੀ ਕੰਨ ਜੁੜਦੇ, ਜਦੋਂ ਮੂਹਰ ਨੂੰ ਕਰਦਾ ਉਦੋਂ ਵੀ ਜੁੜਦੇ ਆ। ਇਹਦਾ ਨਾਮ ਮੋਰ ਆ ਜੀ। ਉਹ ਠੰਡਾ ਬਹੁਤ ਆ। ਤੇ ਆ ਇਹਦੀ ਮੂੰਹ ਬੋਲੀ ਭੈਣ ਆ, ਮਾਸੀ ਦੀ ਕੁੜੀ ਆ, ਇਹਦਾ ਨਾਮ ਮੋਰਨੀ ਆ। ਦੇਖੋ ਬੱਚਾ ਬਹੁਤ ਚੰਗਾ ਜੀ, ਮੱਥੇ ਪਟਾ, ਇੱਕ ਪੈਰ ਚਿੱਟਾ, ਕੰਨ ਕੁੰਨ ਚੰਗਾ, ਭਾਨਾ ਬਣ ਪ੍ਰਭਾਤ ਦਾ ਪੋਤਾ ਸੱਜਣੋ ਤੇ ਰਾਣੇ ਘੋੜੇ ਦਾ ਤਰਨ ਤਰਨ ਖੜਾ ਰਾਣਾ ਘੋੜਾ। ਤੇ ਦੇਖ ਸਕਦੇ ਹੋ ਤੁਸੀਂ ਬਹੁਤ ਚੰਗਾ ਬੱਚਾ, ਸਾਹਣ ਬੰਨ ਵਾਲਾ ਆਪਾਂ ਕਹਿ ਸਕਦੇ ਹਾਂ। 3.5 ਮਹੀਨੇ ਦਾ ਹੋਇਆ। ਕੋਈ ਸਾਂਭਣ ਵਾਲਾ ਸੱਜਣ ਮਿਲੇ ਤਾਂ ਵਧੀਆ ਸਾਂਭ ਸਕਦਾ। ਤੇ ਇਹ ਦਿਲਸਾਨ ਦੀ ਪੋਤੀ ਜੀ, ਚੈਂਪੀਅਨ ਬਲੱਡ ਲਾਈਨ ਆ ਬੱਚੀ, ਦੁੱਧ ਨੂੰ ਹੀ ਲਾਉਣੀਆਂ ਨੇ। ਕੰਨ ਕੁੰਨ ਦੇਖ ਸਕਦੇ ਹੋ ਤੁਸੀਂ ਇਹਦੇ ਵੀ, ਇਹਦੇ ਦੋ ਪੈਰ ਚਿੱਟੇ ਮਿੱਤਰੋ। ਆਹ ਦੇਖੋ ਮਗਰਲੇ ਦੋ ਪੈਰ ਚਿੱਟੇ, ਮੱਥੇ ਫੁੱਲ ਤੇ ਥੋੜਾ ਜਿਹਾ ਬੁੱਲ ਚਿੱਟਾ। ਇਹਨਾਂ ਨੂੰ ਡੱਬੇ 'ਚ ਛੱਡ ਦਿਓ ਖੁੱਲੇ ਦੋਨਾਂ ਨੂੰ। ਇੱਕ ਤੁਹਾਨੂੰ ਹੋਰ ਅਮਾਨਤ ਦਿਖਾਉਂਦੇ ਆ ਮੱਝੂ ਕੇ ਖਾਨਦਾਨ, ਜਿਹੜੇ ਮੱਝੂ ਕੇ ਖਾਨਦਾਨ ਨੂੰ ਪਸੰਦ ਕਰਦੇ ਨੇ, ਇੱਕ ਰੰਗੀ ਨੀਲੀ ਵੱਛੀ ਦਿਖਾਉਣੀ ਆ। ਬਸ ਜੁੜੇ ਰਹੋ ਬਲੌਗ ਨਾਲ। ਆਹ ਖੜਾ ਦਈਏ ਆਪਾਂ ਖੁੱਲੇ ਸਾਡੇ ਦੀ, ਫੇਰ ਉਹ ਵੀ ਦਿਖਾਉਂਦੇ ਆ ਤੁਹਾਨੂੰ। ਗੁਰਦਿੱਤੇ ਨੂੰ ਮਿਲ ਪਓ ਜੀ। ਗੁਰਦਿੱਤੇ, ਸੇ ਹੈਲੋ। ਤੇ ਲਓ ਵੀ ਸੱਜਣੋ, ਆਹ ਵਛੇਰੀ ਚੈੱਕ ਕਰੋ, 15 ਮਹੀਨਿਆਂ ਦੀ ਹੋਈ ਆ, ਘੋੜੀ ਬਣੀ ਖੜੀ ਆ ਨਾ, ਕੰਨ ਕੁੰਡੀ ਵਾਲਾ, 60 ਇੰਚ ਦੇ ਲਵੇ ਹਾਈਟ ਹੋਈ ਖੜੀ ਆ, ਪੌਣੀ ਨੁਕਰੀ ਕਹਿ ਸਕਦੇ ਆ, ਨੂਰੇ ਬਾਕਰਪੁਰੀਏ ਦੀ ਆ। ਕੱਦ ਕੁੱਦ ਬਹੁਤ ਕਰੂ, ਮੈਂ ਤਾਂ ਵੀ 64 ਇੰਚ ਨੂੰ ਤਾਂ ਆਰਾਮ ਨਾਲ ਹੀ ਹੱਥ ਮਾਰ ਜੂ। ਚੰਗੀ ਮੰਨ ਵਾਲੀ ਆ ਬੱਚੀ। ਤੇ ਕਰੋ ਚੈੱਕ ਇਹਦੀ ਨੂੰ ਵੀ ਕਿਵੇਂ, ਕਮੈਂਟਾਂ 'ਚ ਜ਼ਰੂਰ ਦੱਸਣਾ। ਗਗਨੇ ਤੋਰੀਂ ਮਾੜੀ। ਇੱਕ ਵਛੇਰਾ ਆਹ ਦੇਖੋ, ਭਾਅ ਨਾਲ ਹਜ਼ਾਰਾਂ 'ਚ ਬਣ ਜਾਣਾ, ਕੱਦ ਕੁੱਦ ਬਹੁਤ ਕੱਢੂ, ਗਰਦਨ ਗੁਰਦਨ ਕਰੋ ਚੈੱਕ, ਮਾਰਕਾ ਮੱਥੇ ਫੁੱਲ, ਦੋ ਪੈਰ ਚਿੱਟੇ। ਲਿਆਈ ਦੂਜਾ ਵਛੇਰਾ ਵੀ। ਤੇ ਦੂਜੇ ਪਾਸੇ ਖੜਾ ਬੰਦਾ ਨਹੀਂ ਦਿਖਦਾ, ਤੁਸੀਂ ਦੇਖ ਸਕਦੇ ਆ। ਉਹ ਵੀ ਜਵਾਕ ਆ, ਇਹ ਵੀ ਜਵਾਕ ਆ, ਦੋਨੇ ਜਵਾਕ ਜਵਾਕ ਹੀ ਆ। ਇੱਕ ਹੁਣ ਚੈਂਪੀਅਨ ਬਲੱਡ ਲਾਈਨ ਦਾ ਵਛੇਰਾ ਦਿਖਾਉਂਦੇ ਆ ਤੁਹਾਨੂੰ, ਮੱਥੇ ਪਟਾ ਤੇ ਦੋ ਪੈਰ ਚਿੱਟੇ। ਦੇਖੋ, ਦਿਲਬਾਗ ਰਣੀਏ ਦਾ ਪੋਤਾ ਸੱਜਣੋ, ਤਸੱਲੀ ਨਾਲ ਕਰ ਲਓ ਚੈੱਕ। ਪੁੱਠਾ ਪਾਠਾ ਦੇਖੋ, ਗਰਦਨ ਗੁਰਦਨ, ਮੱਥੇ ਬਲੇਜ, ਕੰਨ ਕੁੰਡੀ ਵਾਲਾ। ਦਿਲਰਾਜ ਘੋੜਾ ਜਿਹੜਾ ਬਾਈ ਜੱਸੜ ਹੋਣਾਂ ਕੋਲ ਆ ਜੀ, ਉਹਦਾ ਬੱਚਾ, ਕੁੰਡੀ ਵਾਲਾ ਕੰਨ ਆ। ਹੱਕ ਤੇਰਾ ਨਖਰਾ। ਬੰਦ ਇਹਨੂੰ। ਦੇਖੋ, ਪਟਾ ਪੁਟਾ ਕਰ ਸਕਦੇ ਆ ਚੈੱਕ ਦੋਸਤੋ, ਇਹਦੀ ਸਲਿੱਪ ਵੀ ਮਿਲ ਜੂ ਆਪਾਂ ਨੂੰ। ਆਹ ਵਛੇਰੀ ਹੈ ਜੀ ਮੱਥੇ ਪਟੇ ਦੀ, ਇਹ ਜੈਰਾਜ ਤੋਂ ਮੇਟ ਹੋਈ ਹੋਈ ਆ। ਸਿਰਫ ਮੱਥੇ ਪਟਾ ਪਟਾ ਹੀ ਆ। ਹੁਣ ਆਹ ਖੁੱਲ੍ਹਣਾ ਭੱਜਣਾ ਭਾਲਦੀ ਆ, ਲੂਈ ਲਾਹ ਚੱਲੀ, ਕਾਲੀ ਨਿਕਲਣ ਲੱਗਣ ਲੱਗ ਗਈ। ਦੇਖੋ, ਧੌਣ ਧੂਣ ਦੇਖੋ ਕਿੰਨੀ ਚੰਗੀ ਆ, ਗਰਦਨ ਗੁਰਦਨ ਫਰੇਮ। ਤੇ ਆਹ ਕੁਮੈਤ ਘੋੜੀ ਮੱਥੇ ਫੁੱਲ ਦੀ, 3 ਸਾਲ ਦੀ ਵਛੇਰੀ ਆ ਜੀ, 60ੋਂ ਬਾਹਰ ਹਾਈਟ ਆ। ਤੇ ਇਹਦੀ ਆਪਾਂ ਡਿਟੇਲ ਦੇ ਹੀ ਦਿੱਤੀ ਤੁਹਾਨੂੰ। ਲਓ ਵੀ ਮਿੱਤਰੋ, ਆਹ 61 ਇੰਚ ਦੀ ਵਛੇਰੀ ਹੈ ਜੀ, 3 ਸਾਲ ਉਮਰ ਤੇ ਗੱਭਣ ਚੈੱਕ ਪਾਸ ਡਾਇਮੰਡ 2 ਤੋਂ। ਤੇ ਆ ਵੀ 61 ਇੰਚ ਦੇ ਲਵੇ ਆ ਤੇ ਜੈਰਾਜ ਤੋਂ ਹੀ ਇਹ ਗੱਭਣ ਹੈ ਜੀ, 2 ਮਹੀਨਿਆਂ ਦੀ ਚੈੱਕ ਪਾਸ ਆ, ਕੁਮੈਤ ਆ, ਵਿਕਾਸ ਘੋੜੇ ਦੀ 2015 ਚੈਂਪੀਅਨ, ਕੁਮੈਤ ਮੱਥੇ ਫੁੱਲ ਆ। ਤੇ ਆਹ 62 ਇੰਚ ਦੀ ਘੋੜੀ ਹੈ ਜੀ, ਚੰਬੀ, ਬਾਡਾ ਬੁੱਡਾ ਦੇਖ ਸਕਦੇ ਆ ਤੁਸੀਂ। ਇਹ ਡਾਇਮੰਡ 2 ਤੋਂ ਮੇਟ ਆ। ਤੇ ਡਾਇਮੰਡ ਪਹਿਲੇ ਦੀ, ਜਿਹੜਾ ਆਪਣਾ ਪਹਿਲਾਂ ਵਾਲਾ ਡਾਇਮੰਡ ਆ, ਉਹਦੀ ਬੱਚੀ ਆ, 2.5 ਸਾਲ ਦੀ। ਲੈਂਥ ਲੂੰਥ ਬਹੁਤ ਆ, ਕੰਨ ਕੁੰਨ ਸੁਨੱਖੀ, ਲੰਮੀ ਬਹੁਤ ਆ। ਇਹ ਵੀ ਡਾਇਮੰਡ 2 ਤੋਂ ਭਰਾਤੀ। ਤੇ ਹੁਣ ਤੁਸੀਂ ਦੇਖ ਸਕਦੇ ਆ ਜਾਨਵਰ ਸਾਰੇ ਇੰਨੇ ਖੜੇ ਆ ਤੇ ਚਾਰ ਜਾਨਵਰ ਆਪਣੇ ਹੋਰ ਲੈ ਖੜੇ ਆ ਜੀ ਫਾਰਮ ਤੇ, ਜਿਹੜੇ ਅੱਜ ਰਾਤ ਨੂੰ ਆ ਜਾਣੇ।